ਇਹ ਸਪੀਸ਼ੀਅਲ ਮਾਮਲਾ ਕੀ ਹੈ ਸਰ ਜੀ ਅ ਕਮਿਸ਼ਨਰ ਸਾਹਿਬ ਜਲੰਧਰ ਦੀ ਰਹਿਨਮਾਈ ਹੇਠ ਜਲੰਧਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 99 ਲੱਖ ਪਲੱਸ ਇੰਡੀਅਨ ਕਰੰਸੀ ਔਰ 3100 ਯੂ ਐਸ ਡਾਲਰ ਜਿਹੜੇ ਨੇ ਉਹ ਇੱਕ ਬੰਦੇ ਨਾਲ ਰਿਕਵਰ ਕੀਤੇ ਹੈ ਜਿਹੜਾ ਕਿ ਫਰੀਦ ਸ਼ੂਦ ਹੈ ਔਰ ਨਸ਼ਾ ਕਰਦਾ ਰਹਿਵਾਲਾ ਉਹਨੇ ਘਾਮਰ ਕਰਿਆ ਸਾਦੀ ਇਹ ਸਰ ਇਹ ਕਿੱਥੋਂ ਲੈ ਕੇ ਆਇਆ ਸੀਗਾ ਏ ਜੀ ਤਾਂ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਬਸ ਦੇ ਵਿੱਚ ਆ ਰਹੀ ਸੀ ਜਿੱਥੋਂ ਉਹਨੇ ਆਪਣੇ ਰਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ ਜਿੱਥੋਂ ਅੱਜ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁਟ ਮਿਲਿਸੀ ਹੁੰਦੇ ਆ ਫਿਰ ਅਦਾਲਤ ਕਰਕੇ ਨੂੰ ਜਲਦ ਹੋ ਗਿਆ ਚੈੱਕ ਕੀਤਾ ਇਹ ਕੋਈ ਰਿਕਵਰੀ ਕੋਈ ਸਰ ਜਿੱਦਾਂ ਤੁਸੀਂ ਦੱਸਿਆ ਬਸ ਦੇ ਵਿੱਚ ਆ ਰਹੀ ਸੀ ਬਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ ਨਹੀਂ ਹਾਲੇ ਤੱਕ ਉਹ ਕੋਈ ਗੱਲ ਪਈ ਨਹੀਂ ਗਈ ਕੋਈ ਐਫ ਆਈ ਆਰ ਲਾਂਚ ਹੋਈ ਹੋਈ ਪਹਿਲਾਂ ਤੇ ਇਹ ਤੇ ਪਹਿਲਾਂ ਹੀ ਕਫਾਇਆ ਦਿੱਲੀ ਅਪੋਰਟ ਡੀ ਲਾਂਚ ਹੋਈ ਹੈ ਜੋ ਥੋੜਾ ਜਿਹਾ ਪਤਾ ਲੱਗਾ ਉਹਨੂੰ ਵੈਰੀਫਾਈ ਕਰ ਰਿਹਾ ਵਿਕਸ ਸੈਕਸ਼ਨ ਹਾਂ ਸਰ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਹੈ ਇਦਾਂ 12 ਸਾਲ ਤੋਂ ਵੈਸਟ ਇੰਡੀਅਨ ਮਾਈਂਡ ਟ੍ਰਾਂਸਪੋਰਟ ਦਾ ਕੰਮ ਕਰਦਾ ਸੀ ਆ ਕੋਈ ਗੱਲਬਾਤ ਹੋਈ ਹੈ ਨਾ ਕੀ ਇਹਨੇ ਦੱਸਿਆ ਕਿ ਕਿੰਨੇ ਕ ਬੰਦੇ ਨਾਲ ਲੈ ਦੇ ਨਹੀਂ ਅਜੇ ਉਹ ਤਫਤੀਸ਼ ਦਾ ਹਿੱਸਾ ਤਫਤੀਸ਼ ਤੇ ਚਾਹੀਦਾ ਸਰ ਰਿਮਾਂਡ ਕਿੱਥੋਂ ਉਤਰ ਚਾਹੀਦਾ ਹੈ ਕਿ ਬਸ਼ੀਰਪੁਰ 3.6 ਸਰ ਰਿਮਾਂਡ ਮਿਲ ਗਿਆ ਦਾ ਹਾਂਜੀ ਰਿਮਾਂਡ ਮਿਲ ਗਿਆ ਨਹੀਂ ਹਜੇ ਰਿਮਾਂਡ ਪੇਸ਼ ਕਰਾਂਗੇ ਫਿਰ ਰਿਮਾਂਡ ਲਾਵਾਂਗੇ ਹਾਂ ਸਰ ਗੱਡੀ ਦਾ ਪਤਾ ਲੱਗਾ ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ ਗੱਡੀ ਕਿਸ ਨਾਲ ਅਜੇ ਪ੍ਰੋਪਰ ਪੋਸਿਸ਼ਨ ਨਹੀਂ ਹੋ ਪਾਈ ਜਿਸ ਕੋਲ ਜਿਹਦਾ ਨਾਮ ਸਟਾਰ ਕੀਤਾ ਜਿਸ ਤੋਂ ਥੋੜੀ دیر ਬਾਅਦ ਜਦੋਂ ਮੈਡੀਕਲ ਕਰਾਇਆ ਤੇ ਨਹੀਂ ਸ਼ੂਗਰ ਤੋ ਇਸ ਕਰਕੇ ਹੁਣ ਜਿਹੜੇ ਜਿਹੜਾ ਉਹਨੇ ਡਿਸਟਾਸ ਕੀਤਾ ਉਸ ਤੋਂ ਬਾਅਦ ਜਿੰਨੇ ਕੁਛ ਕੁਛ ਕਰ ਸਕਦੇ ਹੁਣ ਅਲੇ ਤਕਤੀਸ਼ ਅੱਗੇ ਚੱਲੇਗੀ ਫਿਰ ਸਾਰੀ ਗੱਲ ਕਲੀਅਰ ਹੋਏਗਾ ਸਰ ਇੱਕ ਵੇਈ ਦੱਸੋ ਇੰਡੀਅਨ ਕਰੰਸੀ ਕੀ ਨਹੀਂ ਹੈ ਵਿਦੇਸ਼ੀ ਕਰੰਸੀ ਕੀ ਨਹੀਂ ਹੈ ਸਰ ਇੰਡੀਅਨ ਕਰੰਸੀ ਹੈਗੀ ਜੀ ਐਗਜ਼ੈਕਟਲੀ ਡੋਲ ਕਰੋੜ